ਦੈਨ ਇਹ ਮਰਡਰ ਹੋਇਆ 28 ਤੇ 29 ਤਰੀਕ ਦੀ ਰਾਤ ਨੂੰ ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੂਲ ਸਟੈਬਿਸ਼ ਕੀਤਾ ਉਹਨੇ ਪਹਿਲਾ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹ ਤੇ ਉਹਨਾਂ ਨੇ ਉਥੇ ਇੱਕ ਦਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡੀਸੀ ਸੀ ਗੁਰਿੰਦਰ ਉਹਨੂੰ ਮਾਰ ਦਿੱਤਾ ਗਿਆ ਹੈ ਜੇਕਰ ਕੋਈ ਭਾਰੂ ਬੰਦੇ ਆਂਦੇ ਆਂਦੇ ਉਹ ਜਾਂ ਤਾਂ ਕੋਈ ਕੰਦ ਟੱਪ ਕੇ ਆਊਗਾ ਜਾਂ ਕੋਈ ਦਰਵਾਜ਼ਾ ਤੋੜ ਕੇ ਆਊਗਾ ਤਾਂ ਘਰ ਇਹਨਾਂ ਦਾ ਕਾਫੀ ਸੇਫ ਲੋਕੇਸ਼ਨ 'ਚ ਸਿੱਧੇ ਘਰੇ ਹੋਰ ਕੋਈ ਨਹੀਂ ਸੀੰਦੋਂਗਾ ਦੇ अलावा ਜਿਹੜੇ ਮੁੱਖ ਦੋਸ਼ੀ ਸੀ ਰੁਪਿੰਦਰ ਕੌਰ ਹਰਕਵਲ ਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਇਲੀਆਸ ਪੀਚਾ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾ ਦੇ ਪਿੱਛੇ ਪਹੁੰਚਾਇਆ ਹੈ ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੀ ਪਰਿਵਾਰ ਨਾਲ ਲਗਾਤਾਰ ਮੇਰਾ ਰਾਬਤਾ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਕਾਨੂੰਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੇ ਪੂਰੇ ਫਰੀਦਕੋਟ ਪੁਲਿਸ ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ ਕੇਸ ਫਾਈਲ ਤੇ ਲੈ ਕੇ ਆਵਾਂਗੇ ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਕ ਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾ ਫਾਸ਼ ਕੀਤਾ ਸਗੋ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ ਤਾਂ ਇਹਨਾਂ ਨੇ ਸਿਰਫ ਔਰ ਸਿਰਫ ਜਿਹੜਾ ਅਸੀਂ ਵਾਦਾ ਕੀਤਾ ਸੀ ਉਸ ਪਰਿਵਾਰ ਨਾਲ ਉਹ ਅਸੀਂ ਪੂਰਾ ਕੀਤਾ ਤੇ ਫਾਈਨਲੀ ਕੱਲ ਰਾਤ ਨੂੰ 2 ਵਜੇ ਦੇ ਆਸ-ਪਾਸ ਜਿਹੜਾ ਹੈਗਾ ਸਾਨੂੰ ਕਾਫੀ ਇਹਦੇ ਵਿੱਚ ਮੈਜਰ ਸਕਸੈਸ ਮਿਲੀ ਤਾਂ ਇਹ ਅੱਜ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਸਟੈਬਲਿਸ਼ ਕੀਤਾ ਜਾ ਚੁੱਕਾ ਹੈ ਇਹ 'ਚ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ 28 ਤੇ 29 ਤਾਰੀਖ ਦੀ ਰਾਤ ਨੂੰ ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਕਾਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹ ਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਡੀਸੀ ਸੀ ਗੁਰਿੰਦਰ ਉਹਨੂੰ ਮਾਰ ਦਿੱਤਾ ਗਿਆ ਤੇ ਰਾਜੇਸ਼ ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇੰਸਟੀਚੂਟ ਦਾ ਪਰਦਾ ਫਾਸ਼ ਕੀਤਾ ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਉਹਨੂੰ ਸਖਤ ਪੁੱਛਗਿੱਛ ਕੀਤੀ ਗਈ ਤੇ ਸਬੂਤਾਂ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ ਕਲੀ-ਕਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਹਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾ ਦਾ ਇਹ 'ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ ਯਾਨੀ ਅਗਰ ਕੋਈ ਬਾਹਰੋਂ ਬੰਦੇ ਆਂਦੇ ਆ ਤਾਂ ਯਾ ਤਾਂ ਕੋਈ ਕੰਦ ਟੱਪ ਕੇ ਆਊਗਾ ਯਾ ਕੋਈ ਦਰਵਾਜ਼ਾ ਤੋੜ ਕੇ ਆਊਗਾ ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ ਚ ਸੀ ਦੇਖ ਰਹੇ ਹੋਰ ਕੋਈ ਨਹੀਂ ਸੀ ਇਹਨਾਂ ਦੋਵਾਂ ਦੇ ਅਲਾਵਾ। ਤੋਂ ਸਾਈਨਸ ਆਫ ਫੋਰਸ ਐਂਟਰੀ ਮਿਸਿੰਗ ਸੀ which again was a very big clue ਸਾਡੇ ਵਾਸਤੇ clue ਸੀ ਤੇ ਬਾਕੀ ਜਦੋਂ ਇਹ ਇਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਪੌਰ ਨੇ ਹੀ ਇਹ ਕੀਤਾ ਹੈ ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ ਪਾ ਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਦੇ ਫੋਨਸ ਦੀ ਐਨਾਲਿਸਿਸ ਕੀਤੀ ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ ਉਹਦੇ ਰੋਲ ਬਾਰੇ ਕਲੀਅਰ ਹੋਇਆ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਇਦੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਨਾ ਨੂੰ ਇਹਨਾਂ ਦਾ ਪਿੱਛਾ ਕਰ ਰਹੀ ਸੀ ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗਟੀਚ ਤੇ ਇਹ ਗੱਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਲਈ ਸ਼ੇਅਰ ਕਰ ਰਹੀ ਹਾਂ ਤਾਂ ਕਿ ਇੱਕ ਇੱਕ ਝਲਕ ਮਿਲੇ ਪਬਲਿਕ ਨੂੰ ਵੀ ਤੇ মিডিਆ ਨੂੰ ਵੀ ਕਿ ਇਹ ਕੇਸ ਸਾਡੇ ਵਾਸਤੇ ਕਿੰਨਾ ਇੱਕ ਚੈਲੈਂਜਿੰਗ ਸਿਚੁਏਸ਼ਨ ਸੀ ਕਿ ਇੱਕ ਪਾਸੇ ਅਸੀਂ ਇੱਕ ਇੰਟੈਂਸ মিডিਆਜ਼ ਰੂਟੀਨ ਹੀ ਚ ਹੈ ਪਰਿਵਾਰ ਦੀ ਸਾਡੇ ਕੋਲੋਂ ਬਹੁਤ ਆਸਾਂ ਤੇ ਉਮੀਦਾਂ ਹੈਂਗੀਆਂ ਤੇ ਜਿਹੜੇ ਮੇਨ ਦੋਸ਼ੀ ਹੈ ਉਹ ਇਸ ਤਰ੍ਹਾਂ ਸੇ ਇੰਨੀ ਦੂਰ ਬੈਠੇ ਹੈ ਤੇ ਪੁਲਿਸ ਦੇ ਨੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਆਪਣੇ ਪਾਵਰਸ ਵਰਤੇ ਹੋਏ ਇਹ ਜਿਹੜਾ ਦੂਜਾ ਦੋਸ਼ੀ ਹੈ ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵਲ ਆਏ ਤਾਂ ਉਹ ਜਦੋਂ ਪੰਜਾਬ ਵਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਆ ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਹੈ ਉਹਨਾਂ ਨੂੰ ਅਸੀਂ ਫੜ ਸਕਣ ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ ਉਹਦਾ ਰੋਲ ਸਟੈਬਲਿਸ਼ ਹੋਇਆ ਜਿਹਨੂੰ ਅਸੀਂ ਹੁਣ ਫੜਨ 'ਚ ਕਾਮਯਾਬ ਹੋ ਗਏ ਨੇ ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ ਕ੍ਰਾਈਮ ਕਮਿਟ ਕਰਨ ਤੋਂ ਪਹਿਲਾਂ ਤੇ ਜਦੋਂ ਕ੍ਰਾਈਮ ਹੋ ਗਈ ਤਾਂ ਉਹਦੇ ਬਾਅਦ ਇਹਨੂੰ ਲੈ ਕੇ ਵੀ ਵਾਪਸ ਗਿਆ ਸੀ ਤੇ ਭਜਨ ਜੀ ਇਹਦੀ ਮਦਦ ਕੀਤੀ ਤਾਂ ਉਹ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਹੈ ਇੱਕ ਹੋਰ ਗੱਲ ਜਿਹੜੀ ਰੀਸੈਂਟਲੀ ਸਾਡੇ ਸਾਹਮਣੇ ਆਈ ਹੈ ਇਹਨ ਦੋਸ਼ੀਆਂ ਦੀ ਪੁੱਛਗਿੱਛ ਤੇ ਕਿ ਜਦੋਂ ਇਹ ਰੁਪਿੰਦਰ ਕੌਰ ਔਰ ਇਹ ਹਰਕਮਲ ਪ੍ਰੀਤ ਹਰਕਮਲ ਪ੍ਰੀਤ ਜਦੋਂ ਘਰੋਂ ਭੱਜਿਆ ਤੇ ਘਰ ਦਾ ਕੁਝ ਕੀਮਤੀ ਸਮਾਨ ਵੀ ਇਹ ਆਪਣੇ ਨਾਲ ਲੈ ਕੇ ਭੱਜਿਆ ਜਿਹਦੀ ਅੱਜ ਸ਼ਾਮ ਤੱਕ ਇਹਦੀ ਨਿਸ਼ਾਨਦੇਹੀ ਤੇ ਅਸੀਂ ਰਿਕਵਰੀ ਕਰਾ ਲਾਂਗੇ ਤਾਂ Again I would like to commend my team and Faridkot police no main bahut eday ch shalaga karangi ki bina kisi dabav het te bina koi hor parwa kiye inhan ne sirf aur sirf apni duty kiti hai te bahut hi imandari aur transparent tareeke nal duty kiti hai mam ktal kis tareeke nal kita gaya kise da panna al ya koi ko ਜੀ ਜਿਹੜਾ ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਕਿਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ اور ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ ਬੋਡੀ ਦੀ ਜਿਹੜੀ ਪ੍ਰਾਈਮਾ ਫੇਸੀ ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸ਼ਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਂਦੀਏ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ